ਉਹ ਤਾਂ ਇਹ ਜੀ ਸਾਡੀ ਪੁਲਿਸ ਵਾਲਿਆਂ ਨੇ ਕੋਈ ਗੱਲ ਨਹੀਂ ਸੁਣੀ, ਪੈਸੇ ਉਹਨਾਂ ਤੋਂ ਲਾ ਲਏ ਆ, ਟਰਾਲੇ ਸਾਡੇ ਸਾਨੂੰ ਸਿਆਣਾ ਬੰਦਿਆਂ ਦੀ ਸਿਆਣਾ, ਉਹਨਾਂ ਤੋਂ ਪੈਸੇ ਲੈ ਕੇ ਸਾਡੀ ਪੁਲਿਸ ਵਾਲੇ।
ਹਾਂ। ਹਾਂ। ਪਰਿਵਾਰ ਵਾਲਿਆਂ ਨੂੰ ਕਹਿ ਰਹੇ ਆ ਵੀ ਸਬੂਤ ਇਕੱਠੇ ਤੁਸੀਂ ਕਰੋ।
ਹਾਂਜੀ, ਸਾਨੂੰ ਕਹਿੰਦੇ ਸਬੂਤ ਇਕੱਠੇ ਕਰਕੇ ਦੇ ਦਿਓ ਤੇ ਅਸੀਂ ਕੋਈ ਕਾਰਵਾਈ ਸ਼ੁਰੂ ਕਰ ਦਾਂਗੇ।
ਰੁਪਈਏ ਲਏ ਵੀ ਅਸੀਂ ਸਬੂਤ ਇਕੱਠੇ ਕਿੱਥੇ ਕਰ ਦਗੇ ਹੁਣ?
ਅੱਛਾ।
ਰੁਪਈਏ ਲਏ ਆ। ਪਹਿਲਾਂ ਅਸੀਂ ਕਹਿੰਦਾ ਅਸੀਂ ਕਾਰਵਾਈ ਫੁੱਲ ਕਰਾਂਗੇ, ਫੁੱਲ ਕਰਾਂਗੇ। ਜਦੋਂ ਸ਼ਮਸ਼ੇਰ ਸਿੰਘ ਥਾਣੇਦਾਰ ਨੂੰ ਰੁਪਈਏ ਧੱਕ ਤੇ ਉਦੋਂ ਗਰੀਬਾਂ ਦੀ ਕਿਹਨੇ ਸੁਣਨੀ ਸੀ?
ਪੁਲਿਸ ਨੂੰ ਕੋਲੇ ਜਾਣਕਾਰੀ ਉਕਤਾ ਪਹੁੰਚੀ ਨਹੀਂ ਗਈ?
ਪੁਲਿਸ ਨੂੰ ਘੱਟੋ ਘੱਟ 6 ਦਿਨ ਹੋ ਗਏ ਜੀ, ਹਜੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ।
ਅੱਛਾ ਜੀ। ਰਿਪੋਰਟ ਲਿਖਾਈ ਹੈ ਥਾਣੇ?
ਰਿਪੋਰਟ ਸਭ ਕੁਝ ਲਿਖਾਇਆ ਵੀ ਆ ਜੀ।
ਜੀ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਉਹਨਾਂ ਦੇ ਘਰੇ ਨਹੀਂ ਗਏ, ਕੋਈ ਸਾਡੇ ਉੱਥੇ ਰੂੜੀ ਕਪੂਰੇ ਨਹੀਂ ਆਏ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਹਜੇ ਤੱਕ।
ਜੀ। ਜੀ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ PB news TV ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਜੈਤੋ ਮੰਡੀ ਦੇ ਵਿੱਚ ਧਰਨਾ ਲੱਗਿਆ, ਚੌਂਕ ਦੇ ਵਿੱਚ ਇੱਕ ਲਾਸ਼ ਨੂੰ ਲੈ ਕੇ ਬੈਠੇ ਆ। ਕੀ ਮਾਮਲਾ ਆਪਾਂ ਪੁੱਛਾਂਗੇ ਪਰਿਵਾਰ ਵਾਲਿਆਂ ਨੂੰ ਤਾਂ ਗੱਲਬਾਤ ਕਰਾਂਗੇ। ਤੁਹਾਡਾ ਬੇਟਾ ਜੀ?
ਭਾਂਜਾ ਜੀ।
ਭਾਂਜਾ। ਕਿਵੇਂ ਐਕਸੀਡੈਂਟ ਕਿਵੇਂ ਹੋਇਆ ਜੀ ਇਹ?
ਇਹ ਕੰਮ ਤੋਂ ਆਈ ਜਾਂਦਾ ਸੀ, ਬਸ ਘਰ ਨੂੰ ਜਾਈ ਜਾਂਦਾ ਸੀ ਜੈਤੋ ਤੋਂ।
ਕਿੰਨੇ ਵਜੇ ਐਕਸੀਡੈਂਟ ਹੋਇਆ ਜੀ ਇਹ?
6:40 ਤੇ ਜੀ।
6:40 ਤੇ। ਕਿੰਨੀ ਤਰੀਕ ਨੂੰ ਹੋਇਆ ਜੀ ਐਕਸੀਡੈਂਟ ਇਹ?
8 ਤਰੀਕ ਨੂੰ।
8 ਤਰੀਕ ਨੂੰ ਐਕਸੀਡੈਂਟ ਹੋਇਆ ਹੈਗਾ। ਪਤਾ ਨਹੀਂ ਲੱਗਿਆ ਕਿਹਨੇ ਐਕਸੀਡੈਂਟ ਕੀਤਾ ਹੈਗਾ?
ਹਜੇ ਤੱਕ ਵੀ ਲਾਪਤਾ ਹੀ ਹੈ ਜੀ। ਵੀ ਅਸੀਂ ਸ਼ਮਸ਼ੇਰ ਨੂੰ ਤਲਾਹ ਦਿੱਤੀ ਸੀਗੀ ਵੀ ਪਤਾ ਪਤਾ ਜਿਵੇਂ ਲੱਗਿਆ ਥੋੜਾ ਥੋੜਾ ਸਾਨੂੰ। ਸ਼ਮਸ਼ੇਰ ਨੇ ਵੀ ਸਾਡੀ ਕੋਈ ਨਹੀਂ ਕੀਤਾ ਗਾ, ਵੀ ਬਸ ਮਾੜਾ ਮੋਟਾ ਲੈ ਕੇ ਡਾਕਟਰਾਂ ਨੂੰ ਸਾਨੂੰ ਚੁਕਾਤਾ।
ਜੀ।
ਕੱਲ ਵੀ ਪਰਸੋਂ ਅਸੀਂ ਮੇਰਾ ਫਰੀਦਕੋਟ ਜਮ੍ਹਾਂ ਕਰਾਏ ਵੀ ਕੁਛ ਕਰਨਾ ਸੀ ਉਹਨਾਂ ਨੇ ਆਪਦਾ ਮਾੜਾ ਮੋਟਾ ਮਲਾਜਾ ਮਲੂਜਾ।
ਜੀ। ਜੀ।
ਫੇਰ ਉੱਥੋਂ ਅਸੀਂ ਫੇਰ ਕਿਹਾ ਪੁਲਿਸ ਨੂੰ ਵੀ ਸਾਡਾ ਕੋਈ ਹੱਲ ਕਰੋ, ਜੇ ਤੁਹਾਨੂੰ ਪਤਾ ਮਾੜਾ ਮੋਟਾ ਉਹ ਬੰਦਿਆਂ ਦਾ ਵੀ ਕੈਮਰੇ ਖਲਾ ਲਓ ਆ ਕੇ, ਵੀ ਜਿੱਥੋਂ ਤੇਲ ਪੰਪ ਤੋਂ ਵੀ ਇੰਸੀਡੈਂਟ ਹੋਇਆ ਜਮਾਂ ਸਾਹਮਣੇ ਹੋਇਆ।
ਜੀ। ਜੀ।
ਕਹਿੰਦਾ ਵੀ ਮੈਂ ਤਾਂ ਡਿਊਟੀ ਤੇ ਆ, ਬਾਹਰ ਆ ਛੁੱਟੀ ਤੇ, ਵੀ ਮੈਂ ਤਾਂ ਹਜੇ 3 ਦਿਨ ਨਹੀਂ ਆਉਂਦਾਗਾ।
ਜੀ।
ਉਹ ਬੰਦਿਆਂ ਨਾਲ ਵੀ ਜਦੋਂ ਥੋੜਾ ਥੋੜਾ ਸਾਨੂੰ ਪਤਾ ਲੱਗਿਆ ਵੀ ਇੱਥੋਂ ਆਏ ਬੰਦੇ, ਜਿਹਨੂੰ ਪਿੰਡ ਦਿਆਂ ਨੂੰ ਪਤਾ ਲੱਗਿਆ ਵੀ ਆਹ ਬੰਦੇ ਆਏ ਟਰਾਲਾ ਕੇ ਆਏ ਗਿਆ, ਉਹਨਾਂ ਨੂੰ ਥੋੜਾ ਥੋੜਾ ਵੀ ਪਹਿਲਾਂ ਤਾਂ ਆਏ ਆਂਦੇ ਸੀ ਸਾਨੂੰ ਤੁਸੀਂ ਭਾਲ ਕੇ ਦਿਓ।
ਜੀ। ਜੀ।
ਵਿੱਚੋਂ ਫਿਰ ਵੀ ਕਹਿੰਦੇ ਵੀ ਸਾਰੇ ਪੁੱਤ ਲਈ ਹੋ ਗਏ ਕਿ ਵੀ ਤੁਹਾਨੂੰ ਬੰਦੇ ਭਾਲ ਕੇ ਦਿੱਗੇ।
ਜੀ।
ਜਦੋਂ ਇੰਸੀਡੈਂਟ ਹੋ ਗਿਆ ਉਦੋਂ ਤੁਹਾਨੂੰ ਪਤਾ ਲੱਗ ਹੀ ਗਿਆ ਵੀ ਤੁਸੀਂ ਚੱਕ ਕੇ ਲੈ ਗਏ, ਵੀ ਸਾਡਾ ਕੋਈ ਘਰ ਦਾ ਕੋਲੇ ਹੈ ਨਹੀਂ, ਵੀ ਅਕਸਰ ਕੁਛ ਤਾਂ ਉਸ ਕਮਰੇ ਦੇ ਵਿੱਚ ਆਇਆ ਹੀ ਹੋਊਗਾ ਜਿਹੜਾ ਪੈਟਰੋਲ ਪੰਪ ਤੇ ਲੱਗਿਆ।
ਹੂੰ। ਜੀ। ਜੀ।
ਉਹਨਾਂ ਨੇ ਸਾਨੂੰ ਕੈਮਰਾ ਪੂਰਾ ਨਹੀਂ ਖਿਲਾਇਆਗਾ, ਵੀ ਕਹਿੰਦੇ ਧੁੰਦਲਾ ਗਾ ਵੀ ਨਹੀਂ ਦਿਖਦਾ, ਪਰ ਜਦੋਂ ਪੈਟਰੋਲ ਪੰਪ ਤੇ ਇੰਨਾ ਚਾਨਣ ਹੁੰਦਾ ਤੇ ਕੈਮਰੇ 'ਚ ਕੁਛ ਤਾਂ ਦਿਖਦਾ ਹੀ ਆ।
ਜੀ। ਜੀ, ਇਹ ਰਾਤ ਦਾ ਟਾਈਮ ਸੀਗਾ?
ਜੇ 6:40 ਦਾ ਜੀ, ਸ਼ਾਮ ਦਾ ਜੀ।
ਹਾਂ, 6:40 ਦਾ ਸ਼ਾਮ ਦਾ ਟਾਈਮ। ਜੀ।
ਵੀ ਅਕਸਰ ਜਦੋਂ ਆਪਣੇ ਕੋਈ ਚੋਰੀ ਹੁੰਦੀ ਪੈਟਰੋਲ ਪੰਪ ਤੇ ਉਦੋਂ ਵੀ ਤਾਂ ਆਪਾਂ ਖੋਲਦੇ ਹੀ ਆ ਵੀ, ਪਰ ਉਹਨਾਂ ਨੇ ਕੈਮਰੇ ਸਾਨੂੰ ਨਹੀਂ ਦਿਖਾਏ ਗਏ, ਵੀ ਪੂਰੇ ਨਹੀਂ ਸਾਫ਼ ਦਿੱਤੇ ਗਏ।
ਜੀ। ਜੀ।
ਤੇ ਵੀ ਜੇ ਅਸੀਂ ਸ਼ਮਸ਼ੇਰ ਨੂੰ ਫੇਰ ਕਿਹਾ ਵੀ ਸਾਡਾ ਕੋਈ ਹੱਲ ਕਰ, ਕਹਿੰਦਾ ਵੀ ਨਹੀਂ ਮੈਥੋਂ ਕੋਈ ਨਹੀਂ ਹੁੰਦਾਗਾ।
ਜੀ।
ਵੀ ਅੱਜ ਥੋੜੀ ਥੋੜੀ ਵੀ ਪਿੰਡ ਤੂੰ ਤੂੰ ਮੈਂ ਹੋਈ ਸੀ ਵੀ ਫਲਾਲੇ ਪਿੰਡ ਦੇ ਬੰਦੇ ਆ, ਉਹ ਕਿਸੇ ਜ਼ਿਮੀਂਦਾਰ ਦੇ ਘਰੇ ਆਏ ਆਏ ਤੇ ਆ ਕੇ ਸਾਨੂੰ ਕਹਿਣ ਲੱਗ ਗਏ ਵੀ ਸਾਡਾ ਨਹੀਂ ਟਰਾਲਾ, ਵੀ ਅਸੀਂ ਨਹੀਂ ਆਏ, ਅਸੀਂ ਨਹੀਂ ਆਏ।
ਹੂੰ। ਹੂੰ। ਇਹ ਕਿਹੜੇ ਟਰਾਲੇ ਨਾਲ ਜਿਹੜਾ ਐਕਸੀਡੈਂਟ ਹੋਇਆ ਗਾ ਜੀ?
ਟਰੈਕਟਰ ਦੇ ਨਾਲ ਜੀ।
ਪਰਾਲੀ ਵਾਲੇ ਟਰਾਲੇ ਨਾਲ?
ਨਹੀਂ, ਦੂਜਾ ਸੀ ਜਿਹੜਾ ਭਾਰ ਢੋਣ ਵਾਲਾ ਨਹੀਂ ਹੁੰਦਾ, ਵੱਡੀਆਂ ਵੱਡੀਆਂ ਬਾਡੀਆਂ ਜਿਹੀਆਂ ਵਾਲਾ, ਉਹ ਚੀਜ਼ ਹੈ।
ਅੱਛਾ ਜੀ।
ਹਾਂ, ਉਹਦੇ ਨਾਲ ਹੋਇਆ ਜੀ।
ਉਹਦੇ ਨਾਲ ਐਕਸੀਡੈਂਟ ਹੋਇਆ ਹੈਗਾ।
ਹਾਂਜੀ ਹਾਂਜੀ।
ਤਾਂ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਹਜੇ ਤੱਕ?
ਕੋਈ ਵੀ ਨਹੀਂ ਕੀਤੀ ਜੀ ਕੋਈ। ਸ਼ਮਸ਼ੇਰ 2 ਦਿਨ ਸਾਡੇ ਨਾਲ ਕੈਮਰੇ ਖਲਾਏ ਆਪ ਉਹਨੇ ਖੁਦ ਫੋਨ ਕਰ ਕਰਕੇ, ਪਰ ਉਹਨੇ ਸਾਨੂੰ ਰਾਹ ਨਹੀਂ ਪਾਇਆ।
ਜੀ ਜੀ ਬਿਲਕੁਲ।
ਹਾਂ,
ਤਾਂ ਕਿੰਨੀ ਕੁ ਉਮਰ ਦਾ ਮੁੰਡਾ ਸੀਗਾ ਉਹ?
16-17 ਸਾਲਾਂ ਦਾ ਮੁੰਡਾ ਸੀਗਾ ਜੀ।
17 ਸਾਲਾਂ ਦਾ ਮੁੰਡਾ ਸੀਗਾ
ਹਾਂਜੀ, ਦਿਹਾੜੀ ਕਰਦਾ ਸੀ, ਮਿਸਤਰੀ ਨਾਲ ਲੱਗਿਆ ਸੀਗਾ ਤੇ ਵਿਚਾਰੇ ਦਾ ਵੀ ਆਪਣਾ ਟਰਾਲਾ ਮਾਰ ਕੇ ਉਹ ਕਰਤਾ ਉਹਨੇ ਜੀ।
ਜੀ। ਐਕਸੀਡੈਂਟ ਹੋ ਗਿਆ।
ਹਾਂ, ਤੇ ਇਹਨਾਂ ਨੇ ਵੀ ਉਹਨਾਂ ਨੇ ਉਹ ਮੰਨ ਨਹੀਂ ਰਹੇ ਵੀ ਅਸੀਂ ਕੀਤਾਗਾ।
ਅੱਛਾ ਜੀ।
ਪਹਿਲਾਂ ਇੱਕ ਦਿਨ ਮੰਨ ਰਹੇ ਸੀ, ਕੱਲ 2 ਘੰਟੇ ਦਾ ਟਾਈਮ ਦਿੱਤਾ ਪਰ ਆਏ ਨਹੀਂ ਟਾਈਮ ਤੇ।
ਅੱਛਾ ਜੀ।
ਟਾਈਮ ਦੇ ਕੇ ਆਏ ਨਹੀਂ, ਕਹਿੰਦੇ ਵੀ ਪਹਿਲਾਂ ਕਹਿੰਦੇ ਵੀ ਸਾਡਾ ਕੋਈ ਮੰਗ ਕੇ ਲੈ ਕੇ ਗਿਆ ਸੀ ਟਰਾਲਾ।
ਜੀ
ਪਹਿਲਾਂ ਐਂ ਕਹਿੰਦਾ, ਫਿਰ ਕਹਿੰਦੇ ਵੀ ਸਾਡਾ ਹੀ ਸੀਗਾ, ਫਿਰ ਕਹਿੰਦੇ ਅਸੀਂ ਤਾਂ ਹੈ ਹੀ ਨਹੀਂ ਸੀ ਵਿੱਚ ਇਹਦੇ।
ਜੀ ਜੀ
ਤੇ ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਹੋਈ ਤੇ ਪੰਚਾਇਤ ਵੀ ਪਿੰਡ ਦੀ ਸੱਦੀ ਸੀਗੀ, ਕੋਈ ਉਹ ਨਹੀਂ ਹੋਇਆ।
ਜੀ
ਫਿਰ ਰਾਤ ਇਹਨਾਂ ਨੇ ਆਪਣੇ ਕਮੇਟੀ ਨੇ ਉਹ ਕਰਕੇ ਇਕੱਠ ਕਰਕੇ ਇਹਨਾਂ ਨੇ ਮੀਟਿੰਗ ਕਰਕੇ ਤੇ ਫਿਰ ਧਰਨੇ ਦਾ ਜਾਰੀ ਕੀਤਾ।
ਜੀ ਜੀ ਜੀ।
ਹਾਂਜੀ।
ਹੁਣ ਫਿਰ ਧਰਨਾ ਲਾ ਲਿਆ ਤੁਸੀਂ ਤੇ ਕੋਈ ਪਤਾ ਲੱਗਿਆ ਨਹੀਂ ਹਜੇ ਤੱਕ?
ਹਾਂਜੀ। ਨਹੀਂ, ਕੋਈ ਪਤਾ ਨਹੀਂ ਲੱਗਿਆ।
ਕੋਈ ਪੁਲਿਸ ਨੂੰ ਕੋਲੇ ਜਾਣਕਾਰੀ ਉਕਤਾ ਪਹੁੰਚੀ ਨਹੀਂ ਗਈ ਹਜੇ ਤੱਕ?
ਪੁਲਿਸ ਨੂੰ ਘੱਟੋ ਘੱਟ 6 ਦਿਨ ਹੋ ਗਏ ਜੀ, ਹਜੇ ਤੱਕ ਕੋਈ ਜਾਣਕਾਰੀ ਨਹੀਂ ਮਿਲੀ।
ਅੱਛਾ ਜੀ। ਰਿਪੋਰਟ ਲਿਖਾਈ ਹੈ ਥਾਣੇ?
ਰਿਪੋਰਟ ਸਭ ਕੁਝ ਲਿਖਾਇਆ ਵੀ ਆ ਜੀ।
ਜੀ
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਉਹਨਾਂ ਦੇ ਘਰੇ ਨਹੀਂ ਗਏ, ਕੋਈ ਸਾਡੇ ਉੱਥੇ ਰੂੜੀ ਕਪੂਰੇ ਨਹੀਂ ਆਏ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਹਜੇ ਤੱਕ।
ਜੀ ਜੀ ਬਿਲਕੁਲ। ਪ੍ਰਸ਼ਾਸਨ ਇਸ ਟਾਈਮ ਮੌਕੇ ਤੇ ਪਹੁੰਚ ਵੀ ਗਿਆਗਾ। ਤਾਂ ਵੇਖੋ, ਜਦੋਂ ਧਰਨਾ ਲੱਗਿਆ ਪ੍ਰਸ਼ਾਸਨ ਉਸ ਟਾਈਮ ਪਹੁੰਚਿਆਗਾ। ਤਾਂ ਕੀ ਇਹ ਪਰਿਵਾਰ ਵਾਲਿਆਂ ਨੇ, ਜਿਹੜਾ ਇਹ ਪਰਿਵਾਰ ਗਰੀਬ ਘਰੋਂ ਹੀ ਹੈ ਤਕਰੀਬਨ?
ਜਮਾਂ ਗਰੀਬ ਘਰੋਂ ਆ ਜੀ ਪਰਿਵਾਰ, ਮੁੰਡਾ ਕਿਰਤ ਕਰਦਾ।
ਸਹਾਰਾ ਸੀਗਾ ਸਿਰ ਦਾ, ਇਹੀ ਸਿਰ ਕਮਾਉਂਦਾ ਸੀ ਦਿਹਾੜੀ, ਨਾਲੇ ਕੰਮ ਸਿੱਖਦਾ ਸੀ।
ਹਾਂਜੀ ਜੀ।
ਸਾਡਾ ਗਰੀਬ ਘਰੋਂ ਸਾਡਾ ਦੋਤਾ ਇਹ ਜੀ।
200
ਹਾਂ
ਸਾਡੀ ਪੁਲਿਸ ਵਾਲਿਆਂ ਨੇ ਕੋਈ ਗੱਲ ਨਹੀਂ ਸੁਣੀ, ਪੈਸੇ ਉਹਨਾਂ ਤੋਂ ਲਾ ਲਏ ਆ, ਟਰਾਲੇ ਸਾਡੇ ਸਾਨੂੰ ਸਿਆਣਾ ਬੰਦਿਆਂ ਦੀ ਸਿਆਣਾ,
ਰੁਪਇਆ ਦਿੰਦੇ ਸੀ।
ਹਾਂ।
ਉਹਨਾਂ ਤੋਂ ਪੈਸੇ ਲੈ ਕੇ ਸਾਡੀ ਪੁਲਿਸ ਵਾਲਿਆਂ ਨੇ ਕੋਈ ਗੱਲ ਨਹੀਂ ਸੁਣੀ।
ਅੱਛਾ ਜੀ।
ਸਾਡਾ ਦੋਤਾ ਇਹ ਬੜਾ ਕੰਮ ਚੱਕਿਆ ਸੀ ਇਹਨੇ।
ਅੱਛਾ ਜੀ। ਹਾਂ।
ਤੁਹਾਡੀ ਬਿੱਲੀ ਬਿੱਲੀ ਤੇ ਸਾਡੀ ਬਿੱਲੀ ਮਿਆਊ, ਉਹ ਗੱਲ ਕਰਤੀ ਇਹਨਾਂ ਨੇ ਵੀ ਤਕੜਿਆਂ ਨਾਲ ਮਿਲਾ ਰਲ ਕੇ ਪੈਸੇ ਲੈ ਕੇ ਤੇ ਚੁੱਪ ਕਰਕੇ ਬਹਿ ਗਏ ਤੇ ਵੀ ਗਰੀਬ ਆਪੇ ਰੋਲਦੇ ਫਿਰਨ।
ਅੱਛਾ ਜੀ। ਹਾਂ।
ਸ਼ਮਸ਼ੇਰ ਥਾਣੇਦਾਰ ਨੇ ਰੁਪਏ ਲਏ ਆ, ਸ਼ਮਸ਼ੇਰ ਸਿੰਘ ਥਾਣੇਦਾਰ ਨੇ, ਉਹਨਾਂ ਨੇ ਸਾਡੀ ਬਾਤ ਨਹੀਂ ਪੁੱਛੀ।
ਅੱਛਾ ਜੀ। ਅੱਛਾ ਜੀ। ਉਹਨੇ ਜੀ
ਸਾਨੂੰ ਕਿਹਾ ਗਿਆ ਵੀ ਸਾਨੂੰ ਸਬੂਤ ਲਿਆ ਕੇ ਦੇ ਦਿਓ ਤੇ ਅਸੀਂ ਕੋਈ ਕਾਰਵਾਈ ਕਰ ਦਾਂਗੇ। 18 ਸਾਲਾਂ ਦਾ ਬੱਚਾ ਸਾਡੇ ਘਰੇ 6 ਦਿਨ ਹੋ ਗਏ ਸਾਡੇ ਲਾਸ਼ ਪਈ ਨੂੰ। ਅਸੀਂ ਸਬੂਤ ਭਾਲੀਏ ਜਾਂ ਆਪਣੇ ਬੱਚੇ ਨੂੰ ਦੇਖੀਏ? ਉਹ ਮਾਂ ਦਾ ਹਾਲ ਦੇਖੋ, ਜੇ ਤੋਂ ਪੈਰਾਂ ਤੇ ਖੜਾ ਵੀ ਨਹੀਂ ਹੋਇਆ ਜਾਂਦਾਗਾ ਜੀ।
ਜੀ
ਅਸੀਂ ਦੱਸੋ ਵੀ ਅਸੀਂ ਸਬੂਤ ਕਿਹੜੇ ਹਾਲਤ ਭਾਲੀਏ?
ਜੀ
ਇਹ ਤਾਂ ਸ਼ਮਸ਼ੇਰ ਸਿੰਘ ਐਪਸ ਨੂੰ ਚਾਹੀਦਾ ਵੀ ਸਾਨੂੰ ਸਬੂਤ ਇਕੱਠੇ ਕਰੇ ਤੇ ਸਾਡੇ ਬੱਚੇ ਦੀ ਕੋਈ ਉਹ ਕਰਨ।
ਜੀ ਬਿਲਕੁਲ। ਉਹ ਪਰਿਵਾਰ ਵਾਲਿਆਂ ਨੂੰ ਕਹਿ ਰਿਹਾ ਵੀ ਸਬੂਤ ਇਕੱਠੇ ਤੁਸੀਂ ਕਰੋ।
ਹਾਂਜੀ, ਸਾਨੂੰ ਕਹਿੰਦੇ ਸਬੂਤ ਇਕੱਠੇ ਕਰਕੇ ਦੇ ਦਿਓ ਤੇ ਅਸੀਂ ਕੋਈ ਕਾਰਵਾਈ ਸ਼ੁਰੂ ਕਰ ਦਾਂਗੇ।
ਰੁਪਏ ਲਏ ਵੀ ਅਸੀਂ ਸਬੂਤ ਕਿੱਥੇ ਕਿੱਥੇ ਕਰ ਦਗੇ ਹੁਣ?
ਅੱਛਾ ਜੀ।
ਰੁਪਏ ਲਏ ਆ। ਪਹਿਲਾਂ ਅਸੀਂ ਕਹਿੰਦਾ ਅਸੀਂ ਕਾਰਵਾਈ ਫੁੱਲ ਕਰਾਂਗੇ, ਫੁੱਲ ਕਰਾਂਗੇ।
ਹੂੰ
ਜਦੋਂ ਸ਼ਮਸ਼ੇਰ ਸਿੰਘ ਥਾਣੇਦਾਰ ਨੂੰ ਰੁਪਏ ਧੱਕ ਤੇ, ਉਦੋਂ ਗਰੀਬਾਂ ਦੀ ਕਿਹਨੇ ਸੁਣਨੀ ਸੀ?
ਹੂੰ
ਅੱਜ ਵੀ ਆਏ ਸੀ ਜੀ ਪਿੰਡ ਚੋਂ, ਦੌਕੇ ਹੀ ਮਾਰ ਕੇ ਗਏ ਆ।
ਹੂੰ। ਅੱਛਾ, ਥਾਣ ਆਇਆ ਸੀਗਾ?
ਹਾਂ, ਉਹ ਆਏ ਨਹੀਂ, ਸ਼ਮਸ਼ੇਰ ਨਹੀਂ, ਉਹ ਪਿੰਡ ਦੇ ਬੰਦੇ ਹੀ ਆਏ ਸੀਗੇ।
ਅੱਛਾ ਜੀ।
ਹਾਂ, 20 30 30 35।
ਉਹ ਬੰਦੇ ਸਾਡੇ ਕੋਲੇ ਆਏ ਜਿਨ੍ਹਾਂ ਦਾ ਟਰਾਲਾ ਸੀਗਾ। ਪਹਿਲਾਂ ਸਾਨੂੰ ਰੋਜ਼ ਲਾਰੇ ਲਾਏ ਗਏ, ਆਪਾਂ ਨਿਬੇੜ ਲਾਂਗੇ, ਨਿਬੇੜ ਲਾਂਗੇ, ਸਾਡਾ ਟਰਾਲਾ ਹੈ, ਟਰਾਲਾ ਹੈ, ਕੋਈ ਨਹੀਂ। ਫਿਰ ਅੱਜ ਸਾਨੂੰ ਜਵਾਬ ਦਿੱਤਾ, ਕਹਿੰਦੇ ਸਾਡਾ ਤਾਂ ਟਰਾਲਾ ਹੈ ਨਹੀਂ, 5 ਲੱਖ ਚ ਨਿਬੇੜਾ ਕਰ ਲਓ। ਅਸੀਂ ਕਿਵੇਂ ਨਿਬੇੜਾ ਕਰ ਲਈਏ ਜੀ?
ਅਸੀਂ ਇਦਾਂ ਨਵੇੜਾ ਕੋਈ ਨਹੀਂ ਕਰਨਾ, ਸਾਨੂੰ ਸਾਡੇ ਬੱਚੇ ਦਾ ਇਨਸਾਫ ਚਾਹੀਦਾ।
ਜੀ ਬਿਲਕੁਲ, ਪਰਿਵਾਰ ਵਾਲੇ ਕਹਿੰਦੇ ਵੀ ਸਾਨੂੰ ਜਿਹੜਾ ਇਨਸਾਫ ਚਾਹੀਦਾਗਾ। ਰੋੜੀ ਕਪੂਰੇ ਪਿੰਡ ਦਾ ਜਿਹੜਾ ਹੈਗਾ ਇਹ ਨੌਜਵਾਨ ਸੀ, ਜਿਹਦਾ 17 ਸਾਲਾਂ ਨੌਜਵਾਨ ਦਾ ਐਕਸੀਡੈਂਟ ਨਾਲ ਡੈਥ ਹੋ ਜਾਂਦੀ ਹੈ, ਜਿੱਥੇ ਕਿ ਅੱਜ 6 ਤੋਂ 7 ਦਿਨ ਹੋ ਗਏ।
ਹਾਂਜੀ,
7 ਦਿਨ ਹੋ ਗਏ ਜਿਹੜੇ ਤਕਰੀਬਨ ਇਸ ਦਾ ਕੋਈ ਇਨਸਾਫ ਮਿਲਣ ਦਾ ਕੋਈ ਪਤਾ ਨਹੀਂ ਲੱਗਿਆਗਾ ਵੀ ਕਿਸ ਨਾਲ ਇਹਦਾ ਐਕਸੀਡੈਂਟ ਹੋਇਆਗਾ, ਟਰਾਲੇ ਨਾਲ ਐਕਸੀਡੈਂਟ ਹੋਇਆਗਾ, ਕਿਹੜਾ ਟਰੈਕਟਰ ਸੀਗਾ, ਕੌਣ ਐਕਸੀਡੈਂਟ ਕਰਕੇ ਗਿਆ, ਹਜੇ ਤੱਕ ਕੋਈ ਉਕਤਾ ਸਬੂਤ ਨਹੀਂ ਮਿਲੇਗੇ। ਤਾਂ ਕੀ ਜੀ?
855 ਟਰੈਕਟਰ ਹੈ, ਹਰਾ ਟਰਾਲਾ ਹੈ।
ਅੱਛਾ ਜੀ।
ਠੀਕ ਹੈ ਤੇ ਕਿੱਥੋਂ ਦਾ ਟਰਾਲਾ ਸੀਗਾ?
ਜੀ।
ਰਾਮੇ ਵਾਲੇ ਦਾ ਟਰਾਲਾ ਤੇ ਅਰਜਨ ਟਰੈਕਟਰ ਹੈ, ਰਾਮੇ ਵਾਲੇ ਦਾ ਟਰਾਲਾ, ਖਿੱਚਣਾ ਦਾ ਡਰਾਈਵਰ।
ਜੀ। ਵੇਖੋ, ਹਜੇ ਤੱਕ ਕੋਈ ਪੱਕਾ ਇਹਨਾਂ ਨੂੰ ਪਤਾ ਨਹੀਂ ਹੈਗਾਗਾ। ਤਾਂ ਤਕਰੀਬਨ ਜਿਹੜੇ ਪੁਲਿਸ ਵਾਲੇ ਵੀ ਆਪਣੀ ਕਾਰਵਾਈ ਜਿਹੜਾ ਹਜੇ ਢਿੱਲੀ ਹੈ ਉਹਨਾਂ ਦੀ ਕਾਰਵਾਈ। ਤਾਂ ਵੇਖੋ, ਜਿਹੜਾ ਪਿੰਡ ਵਾਲਿਆਂ ਨੇ ਧਰਨਾ ਲਾ ਲਿਆਗਾ, ਚੌਂਕ ਦੇ ਵਿੱਚ ਬਹਿ ਗਏ ਆ, ਤੇ ਜਿਹੜਾ ਇੱਕ ਆਪਣੀ ਲਾਸ਼ ਨੂੰ ਲੈ ਕੇ ਤਾਂ ਆਪਾਂ ਤੁਸੀਂ ਦੇਖ।
ਤੁਹਾਡਾ ਅਸੀਂ ਮੁੰਡਾ ਨਹੀਂ ਮੋੜ ਕੇ ਲਿਆ ਸਕਦੇ, ਪਰ ਇੱਕ ਗੱਲ ਸਰਦਾਰ ਸਾਹਿਬ ਬੜੀ ਇਨਸਾਨੀਅਤ ਦੇ ਨਾਤੇ ਤੇ ਵਰਦੀ ਪਾਈ ਹੋਈ, ਅਸੀਂ ਦੋਨੇ ਅਫਸਰ ਖੜੇ, ਸਾਡੇ ਡੀਐਸਪੀ ਸਾਹਿਬ ਤੇ ਮੈਂ, ਤੁਹਾਨੂੰ ਇਨਸਾਫ ਦਿਵਾਉਣ ਦੇ ਲਈ ਅਸੀਂ ਬਾਊਨ ਹੈ, ਪਾਬੰਦ ਹੈ ਕਿ ਰੱਬ ਨੂੰ ਜਾਨ ਦੇਣੀ ਹੈ।
ਜਿਹੜੀ FIR ਦਰਜ ਹੋ ਗਈ ਆ, ਤੁਹਾਡੀ ਨਹੀਂ ਜ਼ਿੰਮੇਵਾਰੀ, ਸਾਡੀ ਜ਼ਿੰਮੇਵਾਰੀ ਹੈ, ਸਾਡੀ ਜ਼ਿੰਮੇਵਾਰੀ ਹੈ।
ਠੀਕ ਹੈ, ਜਿਹੜਾ ਮੁਕੱਦਮਾ ਦਰਜ ਕੀਤਾ ਇਹ ਸਾਡੀ ਜ਼ਿੰਮੇਵਾਰੀ ਹੈ, ਸਮਝ ਗਏ?
ਬਿਲਕੁਲ ਸਰ, ਆਪਣੇ ਆਈਓ ਸਾਹਿਬ ਨੇ ਸੈਟੀਸਫਾਈ ਨਹੀਂ ਕਰਾਇਆ
ਬਿਲਕੁਲ ਅੱਖ 'ਚ ਅੱਖ ਪਾ ਕੇ ਤੁਹਾਨੂੰ ਕਹਿੰਦੇ ਆ ਕਿ ਇਨਸਾਫ ਬਿਲਕੁਲ ਮਿਲੂਗਾ, 100% ਮਿਲੂਗਾ,
ਚਲੋ ਅਸੀਂ ਬੈਠੇ, ਸਾਡੇ ਕੋਲ ਮੇਰੇ ਨਾਲ ਗੱਲ ਕਰਨਾ, ਮੈਂ ਤੈਨੂੰ ਫੋਨ ਕੀਤਾ,
ਜੀ।
ਪਰ
ਮੈਨੂੰ ਰਾਤ ਪਰਿਵਾਰ ਨੇ
ਚੱਕਿਆ ਮੇਰਾ ਫੋਨ?
ਇਸ ਤਰੀਕੇ ਦੇ
ਫੋਨ ਕੀਤੇ ਜੀ
ਤੇ ਫਿਰ ਰਾਤੀ ਰਾਤੀ ਮੈਨੂੰ ਫੋਨ ਕਰ ਲੈਣਾ ਸੀ।
ਨਾਲ ਧਰਨਾ ਲਗਾ ਕੇ ਜੇ ਤੁਸੀਂ ਸੋਚੋ ਜਲਦੀ ਇਨਸਾਫ ਮਿਲ ਜੂਗਾ, ਸਾਡੇ ਲਈ ਤਾਂ ਜਦੋਂ ਮੁੰਡੇ ਦੀ ਮੌਤ ਹੋ ਗਈ ਉਦੋਂ ਹੀ
ਇਹ ਮਤਲਬ ਰਾਤ ਇਹਨਾਂ ਨੇ ਮੈਨੂੰ 11 ਵਜੇ ਸੱਦਿਆ, ਸਾਰਿਆਂ ਨੇ ਇਕੱਠੇ ਹੋ ਕੇ, ਮੌਜੂਦਾ
ਮੈਂ ਰਾਤੀ
ਇਨਸਾਫ ਸ਼ੁਰੂ ਹੋ ਗਿਆ ਦੇਣਾ।
ਸਰਪੰਚਾਂ ਨੇ ਵੀ,
ਮੈਂ 1:30 ਵਜੇ ਸੁੱਤਾ। ਮੇਰੇ ਨਾਲ
ਸਾਰੀ ਪੰਚਾਇਤ ਨੇ ਜੀ, ਮੱਤੇ ਪਿੰਡ ਦੀ, ਸੌਰੀ ਰੋੜੀਕਪੂਰੇ ਦੀ, ਨਵੇਂ ਰੋੜੀਕਪੂਰੇ ਦੀ, ਗੁਲਾਬਗੜ੍ਹ ਰੋੜੀਕਪੂਰੇ ਦੀ ਪੰਚਾਇਤ, ਸਾਰੇ ਸਰਪੰਚ ਨੇ, ਸਾਰੇ ਨਗਰ ਨੇ 11 ਵਜੇ ਮੈਨੂੰ 10 11 ਵਜੇ ਹਾਂਜੀ, ਉਸ ਤੋਂ ਪਹਿਲਾਂ ਦੋ ਵਾਰੀ ਸੱਦਿਆ, ਚਲੋ ਮੈਂ ਕਿਸੇ ਕੰਮ ਸੀ, ਉਸ ਤੋਂ ਬਾਅਦ ਸੱਦਿਆ ਵੀ ਸਾਡੇ ਨਾਲ ਆਹ ਜਿਹੜੀ ਗੱਲ ਹੋ ਗਈ ਆ ਵੀ ਜਿਹੜਾ ਅੱਜ ਇੰਨਾ ਟਾਈਮ ਹੋ ਗਿਆ।
ਰਾਤ। ਚਲੋ ਅਸੀਂ ਜਿਹੜੀ ਚੀਜ਼ ਤੁਸੀਂ ਚਾਹੁੰਦੇ ਲਿਆਓ, ਖੱਚਣ ਵਾਲੇ ਬੰਦੇ ਦਾ ਨਾਮ ਦਿਓ, ਅਸੀਂ
ਸਰ, ਅਸੀਂ ਖੱਚਰ ਵਾਲਾ ਬੰਦਾ ਦੋਸ਼ੀ ਨਹੀਂ ਕਹਿੰਦੇ।
ਵੈਰੀਫਾਈ ਤਾਂ ਕਰ ਲਈਏ।
ਤੁਸੀਂ ਨਾਮ ਦੱਸੋਗੇ ਤਾਂ ਹੀ ਵੈਰੀਫਾਈ ਕਰਾਂਗੇ।
ਵੈਰੀਫਾਈ ਦੇਖੋ ਜੀ, ਮੇਰੀ ਗੱਲ ਸੁਣੋ, ਵੈਰੀਫਾਈ ਤਾਂ ਅਸੀਂ ਤਾਂ ਕਹੀਏ ਨਾ ਜੀ, ਇਹ ਤਾਂ ਪੁਲਿਸ ਦਾ ਪਾਰਟ ਆਈ, ਪੁਲਿਸ ਲੱਭੂਗੀ ਵੀ ਬੰਦਾ ਕੌਣ ਹੈ।
ਉਹ ਮੈਂ ਕਹਿ ਰਿਹਾ ਮੈਨੂੰ ਤੁਸੀਂ ਨਾ ਦੇ, ਵੈਰੀਫਾਈ ਅਸੀਂ ਕਰਾਂਗੇ।
ਉਹਦਾ ਖੱਚਣ ਵਾਲੇ ਬੰਦੇ ਦਾ ਤੇ ਉਹਨਾਂ ਕੋਲੇ ਨੰਬਰ ਹੈਗਾ, ਨੰਬਰ ਦੇ ਦਿੰਨੇ ਆ ਤੁਹਾਨੂੰ, ਉਹ ਨੰਬਰ ਤਾਂ ਨੰਬਰ ਲੈ ਲਓ, ਪਰ ਅਸੀਂ
ਹਾਂ, ਸਾਨੂੰ ਦਿਓ, ਅਸੀਂ ਬੁਲਾ ਲੈਣੇ।
ਨੰਬਰ ਦਿਓ, ਅਸੀਂ ਵੈਰੀਫਾਈ ਕਰਨਾ।
ਨਹੀਂ ਕਹਿੰਦੇ ਵੀ ਸਾਡਾ ਦੋਸ਼ੀ ਆ, ਅਸਲ ਵਿੱਚ ਇਨਵੈਸਟੀਗੇਸ਼ਨ ਦਾ।
ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਕਹਿੰਦੇ ਦੋਸ਼ੀ ਤੇ ਦੋਸ਼ੀ ਆ, ਅਸੀਂ ਉਹਨੂੰ ਵੈਰੀਫਾਈ ਕਰਾਂਗੇ,
ਤੁਹਾਡੇ ਕਹਿਣ ਤੇ ਨਹੀਂ ਗਾ।
ਹਾਂਜੀ
ਠੀਕ ਹੈ ਨਾ?
ਸੁਣੋ
ਬਿਲਕੁਲ
ਉਹਦੀ ਲੋਕੇਸ਼ਨ ਕਢਾਵਾਂਗੇ, ਟਾਵਰ ਲੋਕੇਸ਼ਨ ਕਢਾਵਾਂਗੇ, ਕਿੱਥੇ ਸੀਗਾ, ਕਿਹੜਾ ਡਰਾਈਵਰ ਸੀ, ਕਿੱਧਰ ਨੂੰ ਗਿਆ, ਕਿੱਧਰ ਨੂੰ ਨਹੀਂ ਗਿਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਅਸੀਂ ਵੀ ਇਹੀ ਕਹਿੰਦੇ ਆ ਵੀ ਗਲਤ ਬੰਦਾ ਨਹੀਂ ਕੋਈ ਟੰਗਿਆ ਜਾਵੇ।
ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਠੀਕ ਹੈ ਨਾ? ਇਹ ਜਿਹੜੇ ਬਲਾਈਂਡ ਮਰਡਰ ਹੁੰਦੇ ਨਾ, ਇਹਦੇ ਵਾਸਤੇ ਟਾਈਮ ਲੱਗਦਾ।
ਹਾਂਜੀ ਬਿਲਕੁਲ ਜੀ,
ਤੇਰੇ ਸਾਹਮਣੇ ਅੱਜ ਤੱਕ ਕਿੰਨੇ ਬਲਾਈਂਡ ਮਰਡਰ ਹੋਏ, ਸਾਰੇ ਟਰੇਸ ਕੀਤੇ ਆ।
ਬਿਲਕੁਲ, ਹਾਂਜੀ ਹਾਂਜੀ।
ਐਕਸੀਡੈਂਟ ਡੈਥ ਕਿੰਨੀਆਂ ਹੋਈਆਂ, ਸਾਰੀਆਂ ਟਰੇਸ ਹੋ ਜਾਂਦੀਆਂ, ਠੀਕ ਹੈ? ਕੋਈ ਇੱਕ ਦਿਨ ਚ ਹੋ ਜਾਂਦੀ ਹੈ, ਕੋਈ ਹਫਤਾ ਲੱਗ ਜਾਂਦਾ, 10 ਦਿਨ ਲੱਗ ਜਾਂਦੇ ਆ, ਇਹ ਹੋ ਜਾਂਦਾ।
ਨਹੀਂ ਚਲੋ ਹੁਣ ਸਰ ਦਿਨ ਬਹੁਤ ਹੋ ਗਏ ਜੀ ਅਸਲ ਵਿੱਚ।
ਨਹੀਂ, ਇਹ ਤੁਸੀਂ ਆਪ ਇਦਾਂ ਨਾ ਕਰਨਾ, ਆਹ ਗੱਲ ਦਾ ਹੁਣ ਤੂੰ ਆਪਣੀ ਗੱਲ ਤੇ ਟਿਕਿਆ ਰਹਿਣਾ ਥੋੜਾ ਜਿਹਾ।
ਜੇ ਸੁਣੋ,
ਚਲ ਮੈਂ ਕਹਿਣ ਡਿਆ ਆਪਾਂ ਕਰਦੇ ਆ ਤੇ ਲੱਗੇ ਆ, ਹੁਣ ਇੱਥੋਂ ਆਪਾਂ ਉੱਠਾਂਗੇ, ਜਾਵਾਂਗੇ ਤਾਂ ਹੀ ਕਰਾਂਗੇ ਨਾ।
ਨਹੀਂ ਹਜੇ ਤਾਂ ਬੈਠੇ ਆ ਜੀ, ਉੱਠਾਂਗੇ ਕਦੋਂ?
ਚਲ ਬੈਠੋ, ਤੁਹਾਡੀ ਮਰਜ਼ੀ ਆ।
ਹਾਂਜੀ, ਹਜੇ ਤਾਂ ਬੈਠੇ ਨਹੀਂ, ਤੁਸੀਂ ਪਹਿਲਾਂ ਉੱਠਣ ਦੀ ਗੱਲ ਕਹੀ ਹੈ ਡੀਐਸਪੀ ਸਾਹਿਬ।
ਨਹੀਂ, ਮੈਂ ਇਹ ਨਹੀਂ ਕਹਿਣ ਡਿਆ, ਮੈਂ ਇਹ ਨਹੀਂ ਕਹਿੰਦਾ ਉੱਠੋ, ਆਪਾਂ ਆਪਣੀ ਤਫਤੀਸ਼ ਕਰਦੇ ਪਏ ਆ, ਬੰਦੇ ਲੱਗੇ ਆ ਉਧਰਲੇ ਪਾਸੇ ਕਰ ਰਹੇ ਆ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ, ਸਾਨੂੰ ਦੋਸ਼ੀ ਫੜ ਕੇ ਲਿਆ ਦਿਓ, ਅਸੀਂ ਘਰੇ ਚਲੇ ਜਾਂਦੇ, ਸੰਸਕਾਰ ਕਰ ਦਿੰਨੇ ਜੀ। ਪੋਸਟਮਾਰਟਮ ਹੋਇਆ ਵਿਆ, ਠੀਕ ਹੈ ਜੀ। ਉਹਦਾ ਦੋਸ਼ੀ ਲਿਆਓ ਫੜ ਕੇ ਜਿਹੜਾ ਹੈਗਾ। ਹਾਂਜੀ,
ਦਿਓ ਨੰਬਰ ਦਿਓ।
ਜੱਗੂ, ਨੋਟ ਕਰ ਨੰਬਰ।
ਠੀਕ ਹੈ, ਕੋਈ ਗੱਲ ਨਹੀਂ, ਅਸੀਂ ਵੇਟ ਕਰਦੇ ਹਾਂ, ਕੋਈ ਦੋਸ਼ੀ ਫੜ ਲਿਓ ਤੇ ਅਸੀਂ ਸੰਸਕਾਰ ਕਰ ਦਿਆਂਗੇ। ਚਲੋ ਬੈਠੋ ਜੀ।
ਜੀ ਬਿਲਕੁਲ, ਪ੍ਰਸ਼ਾਸਨ ਵਾਲਿਆਂ ਨੇ ਕਿਹਾਗਾ ਵੀ ਦੋਸ਼ੀਆਂ ਦੀ ਅਸੀਂ ਭਾਲ ਕਰ ਰਹੇ ਹਾਂ। ਤਾਂ ਜਿਹੜੇ ਉੱਥੇ ਧਰਨ ਵਾਲਿਆਂ ਨੇ ਕਿਹਾਗਾ ਅਸੀਂ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਦੋਸ਼ੀ ਨਹੀਂ ਮਿਲਦੇਗੇ, ਤਾਂ ਓਨਾ ਚਿਰ ਅਸੀਂ ਧਰਨੇ ਦੇ ਵਿੱਚ ਬੈਠਾਂਗੇ, ਧਰਨਾ ਲਾ ਕੇ ਬੈਠਾਂਗੇ। ਕੀ ਹੁਣ ਗੋਰਾ ਜੀ ਅੱਗੇ ਕਾਰਵਾਈ ਕੀ ਰਹੂਗੀ?
ਦੇਖੋ, ਪ੍ਰਸ਼ਾਸਨ ਦਾ ਆਹੀ ਹੁੰਦਾ ਹੈ ਵੀ ਜਦੋਂ ਧਰਨਾ ਲੱਗ ਜੇ ਵੀ ਯਾਰ ਗਲੋਂ ਗਲਾਵਾਂ ਲਾਈਏ, ਕਿਸ ਤਰੀਕੇ ਵੀ ਧਰਨਾ ਠਾਈਏ। ਉਹ ਕਹਿੰਦੇ ਵੀ ਇੱਥੋਂ ਉੱਠਾਂਗੇ ਫਿਰ ਹੀ ਇਨਕੁਆਇਰੀ ਕਰਾਂਗੇ। ਅੱਜ ਪੂਰਾ ਹਫਤਾ ਬੀਤ ਗਿਆ, ਹੁਣ ਤੱਕ ਇਨਵੈਸਟੀਗੇਸ਼ਨ ਨਹੀਂ ਹੋਈ, ਹੁਣ ਤੱਕ ਬੰਦਾ ਨਹੀਂ ਫੜਿਆ ਗਿਆ। ਉਹ ਕਹਿੰਦੇ ਵੀ ਤੁਸੀਂ ਨਾਂ ਲਓ ਖੱਚਣ ਵਾਲੇ ਦਾ, ਅਸੀਂ ਕਿਉਂ ਲਈਏ ਵੀ, ਉਹ ਸਾਡਾ ਦੋਸ਼ੀ ਹੋਵੇ ਹੀ ਨਾ, ਅਸੀਂ ਕਿਉਂ ਕਿਸੇ ਕਿਸਾਨ ਨੂੰ ਫਸਾ ਦਈਏ। ਇਸ ਕਰਕੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਪੁਲਿਸ ਕਰੇ। ਜੇ ਕੋਈ ਦੋਸ਼ੀ ਹੈਗਾ ਜਿਹਨੇ ਐਕਸੀਡੈਂਟ ਕੀਤਾ, ਉਹ ਫੜ ਕੇ ਲਿਆਵੇ, ਉਹ ਤੇ ਪਰਚਾ ਦਰਜ ਕਰੇ ਬਾਈ ਨੇਮ। ਇਸ ਕਰਕੇ ਅਸੀਂ ਜੈਤੋ ਦੇ ਪੁਲਿਸ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ ਤੇ ਇਹ ਵੀ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ। ਅਸੀਂ ਇੰਨਾ ਸੌਖਾ ਆ ਮਤਲਬ ਪਿੱਛੇ ਹਟਣ ਵਾਲਾ ਨਹੀਂਗੇ। ਕੋਈ ਗੱਲ ਨਹੀਂ ਜੀ, ਆਪਾਂ ਸਾਰਾ ਦਿਨ ਸਟੇਜ ਚਲਾਉਣੀ ਇੱਥੇ ਹੀ ਆ। ਧੰਨਵਾਦ ਤੁਹਾਡਾ ਬਹੁਤ।
ਬਿਲਕੁਲ, ਕਹਿੰਦੇ ਵੀ ਅਸੀਂ ਤਾਂ ਸਟੇਜ ਚਲਾਵਾਂਗੇ, ਇੱਥੇ ਜਿਹੜਾ ਧਰਨਾ ਲਾ ਕੇ ਬੈਠਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾਗਾ। ਤਾਂ ਜਿਹੜੀ ਲਾਸ਼ ਨੂੰ ਲੈ ਕੇ ਆ ਜਾਂਦਾ, ਜਿੱਥੇ ਡੈਥ ਹੋਈ ਹੈ ਉਹ ਮੁੰਡੇ ਨੂੰ ਲੈ ਕੇ ਆਂਦਾ ਨਾਲ। ਤਾਂ ਵੇਖੋ ਜਿਹੜੀ ਲਾਸ਼ ਇਸ ਟਾਈਮ ਚੌਂਕ ਦੇ ਵਿਚਾਲੇ ਰੱਖ ਲਈ ਗਈ ਹੈ। ਤਾਂ ਜਿੰਨਾ ਚਿਰ ਕਹਿੰਦੇ ਦੋਸ਼ੀ ਨਹੀਂ ਲੱਭਦੇ, ਓਨਾ ਚਿਰ ਅਸੀਂ ਇੱਥੋਂ ਨਹੀਂ ਜਾਣਾਗਾ। ਤਾਂ ਤੁਸੀਂ ਦੇਖ ਰਹੇ ਸੀ PB news TV ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ, ਧੰਨਵਾਦ।